ਪਰਾਲੀ ਸਾੜਨ ਨਾਲ ਹੋਣ ਵਾਲੇ ਪ੍ਰਦੂਸ਼ਣ ਦੀ ਸਮੱਸਿਆ ਨਾਲ ਨਜਿੱਠਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਨਵਾਂ ਵਿਚਾਰ ਤਿਆਰ ਕੀਤਾ ਹੈ। ਯੂਨੀਵਰਸਿਟੀ ਨੇ ਪਰਾਲੀ ਤੋਂ ਵਿਸ਼ੇਸ਼ ਕਿਸਮ ਦਾ ਸੋਫਾ ਤਿਆਰ ਕੀਤਾ ਹੈ, ਜੋ ਪਰਾਲੀ ਨੂੰ ਸੰਭਾਲਣ ਲਈ ਹੀ ਨਹੀਂ ਬਲਕਿ ਸੋਫੇ ਵਿੱਚ ਬੈਠਣ ਲਈ ਵੀ ਆਰਾਮਦਾਇਕ ਹੈ। ਯੂਨੀਵਰਸਿਟੀ ਦੇ ਕਮਿਊਨੀਕੇਸ਼ਨ ਸੈਂਟਰ ਦੇ ਡਾਕਟਰ ਅਨਿਲ ਸ਼ਰਮਾ ਨੇ ਕਿਹਾ ਕਿ ਉਹ ਆਮ ਤੌਰ ਤੇ ਵੱਖ-ਵੱਖ ਪਿੰਡਾਂ ਵਿੱਚ ਸ਼ੂਟਿੰਗ ਕਰਦੇ ਰਹੇ ਸਨ ਤੇ ਉਹਨਾਂ ਨੇ ਅਹਿਸਾਸ ਕੀਤਾ ਕਿ ਤੂੜੀ ਨੂੰ ਫਰਨੀਚਰ ਦੀ ਤਰ੍ਹਾਂ ਬੈਠਣ ਲਈ ਵਰਤਿਆ ਜਾ ਸਕਦਾ ਹੈ। ਉਸਨੇ ਇਹ ਸੁਝਾਅ ਨੂੰ ਉੱਚ ਅਧਿਕਾਰੀਆਂ ਨਾਲ ਸਾਂਝਾ ਕੀਤਾ ਅਤੇ ਉਹਨਾਂ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਉਸ ਤੇ ਕੰਮ ਕੀਤਾ। ਉਹਨਾਂ ਕਿਹਾ ਕਿ ਪਲਾਸਟਿਕ ਦੇ ਸੰਘਣੇ ਲਿਫਾਫੇ ਅਤੇ ਜਾਲਾਂ ਦੀ ਵਰਤੋਂ ਇਹਨਾਂ ਵਿਸ਼ੇਸ਼ ਸੋਫਿਆਂ ਨੂੰ ਤਿਆਰ ਕਰਨ ਲਈ ਕੀਤੀ ਗਈ ਹੈ, ਜਿਸ ਦੀ ਕੀਮਤ ਜ਼ਿਆਦਾ ਨਹੀਂ ਪੈਂਦੀ। ਸੋਫੇ ਤੇ ਬੈਠਣਾ ਵੀ ਆਰਾਮਦਾਇਕ ਹੈ। ਉਹ ਆਪਣੇ ਕਿਸਾਨ ਭਰਾਵਾਂ ਨੂੰ ਸਲਾਹ ਦਿੰਦੇ ਹਨ ਕਿ ਜਿੱਥੇ ਪਰਾਲੀ ਦੀ ਸੰਭਾਲ ਕਰਨ ਦਾ ਕੋਈ ਹੋਰ ਸਾਧਨ ਨਹੀਂ ਹੈ, ਤੂੜੀ ਦੀ ਵਰਤੋਂ ਇਸ ਕਿਸਮ ਦੇ ਫਰਨੀਚਰ ਨੂੰ ਤਿਆਰ ਕਰਨ ਲਈ ਬਹੁਤ ਜ਼ਿਆਦਾ ਲਾਭਦਾਇਕ ਹੋ ਸਕਦੀ ਹੈ।
ਧੂੰਆਂ ਤਾਂ ਕਿਸੇ ਦੀ ਜਾਤ, ਧਰਮ ਜਾਂ ਇਲਾਕਾ ਨਹੀਂ ਦੇਖਦਾ, ਉਹ ਸ਼ਹਿਰੀਆਂ ਲਈ, ਪਿੰਡ ਵਾਸੀਆਂ ਦੇ ਸਾਰਿਆਂ ਲਈ ਇੱਕ ਬਰਾਬਰ ਹੈ। ਤੇ ਇਹਦੇ ਸੁਚੱਜੀ ਵਰਤਣ ਦੇ ਲਈ ਅਸੀਂ ਮਤਲਬ ਕਿ ਕਾਫੀ ਕੁਝ ਜਾਗਰੂਕਤਾ ਮੁਹਿੰਮਾਂ ਸ਼ੁਰੂ ਕਰਦੇ ਰਹੇ ਹਾਂ। ਤੇ ਅਸੀਂ ਪਿੱਛੇ ਜੇ ਜਦੋਂ ਸ਼ੂਟਿੰਗ ਕਰਨ ਗਏ ਆ ਅਲੱਗ-ਅਲੱਗ ਥਾਵਾਂ ਤੇ, ਉੱਥੇ ਬੜਾ ਵਧੀਆ ਲੱਗਿਆ ਜਦੋਂ ਵੀ ਹਾਂ ਸ਼ੂਟਿੰਗ ਕਰਦੇ ਕਰਦੇ ਥੋੜ੍ਹਾ ਜਿਹਾ ਜਿਵੇਂ ਥਕੇਵਾਂ ਹੋ ਜਾਣਾ, ਤੇ ਥਕੇਵੇਂ ਵਿੱਚ ਅਸੀਂ ਵੀ ਇਹ ਦੇਖਣਾ ਵੀ ਹਾਂ ਅ, ਕਿਸਾਨ ਵੀ ਜਾਂ ਹੋਰ ਬੰਦੇ ਵੀ, ਤੇ ਉਹਨਾਂ ਨੇ ਜਿਵੇਂ ਗੰਢਾਂ ਕੁਛ ਨੇ ਬਣਾਈ ਤੇ ਗੰਢਾਂ ਤੇ ਬੜੇ ਵਧੀਆ ਆਰਾਮ ਨਾਲ ਉਹ ਅ, ਬੈਠੇ ਨੇ, ਹੈ ਨਾ, ਸੁਸਤਾ ਰਹੇ ਨੇ। ਜਾਂ ਜੇ ਗੰਢਾਂ ਨਹੀਂ ਵੀ ਬਣਾਈਆਂ, ਜੇ ਖੇਤ ਤੋਂ ਬਾਹਰ ਕੱਢ ਕੇ ਵੀ ਉਹਨਾਂ ਨੇ ਪਰਾਲੀ ਰੱਖੀ ਤੇ ਉਹਦੇ ਤੇ ਬੜਾ ਸਕੂਨ ਜਿਹਾ ਮਿਲਦਾ ਸੀ ਬੈਠ ਕੇ, ਲੇਟ ਕੇ, ਜੋ ਵੀ ਆਪਾਂ ਕਹਿ ਸਕਦੇ ਹਾਂ। ਤੇ ਉੱਥੋਂ ਮਨ 'ਚ ਵਿਚਾਰ ਆਇਆ, ਮੈਂ ਅ, ਸਾਡੇ communication centre Punjab agriculture university ਦੇ ਇੰਚਾਰਜ ਡਾਕਟਰ ਤਜਿੰਦਰ ਸਿੰਘ ਰਿਆੜ ਜੀ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਹਿੰਦਾ ਵੀ ਹਾਂ, ਇਹ ਆਈਡੀਆ ਸੁਣਨ ਨੂੰ ਚੰਗਾ ਲੱਗ ਰਿਹਾ ਤੇ you go ahead, ਆਪਾਂ ਦੇਖਦੇ ਹਾਂ ਐਕਸਪੈਰੀਮੈਂਟ ਕਰਕੇ। ਅਸੀਂ ਐਕਸਪੈਰੀਮੈਂਟ ਕਰਕੇ ਦੇਖਿਆ, ਕੁਛ ਨਹੀਂ ਕੀਤਾ ਅਸੀਂ। ਇੱਕ ਗੰਢ ਅ, ਮੈਂ ਇੱਕ ਸੋਫੇ ਨੂੰ ਅਸੀਂ ਚਾਰ ਗੰਢਾਂ ਦੇ ਨਾਲ ਬਣਾਇਆ, ਦੋ ਗੰਢਾਂ ਅਲੱਗ ਕੀਤੀਆਂ, ਦੋ ਗੰਢਾਂ ਅਲੱਗ ਬਣਾ ਕੇ ਅਸੀਂ ਪਹਿਲਾਂ ਪੋਲੀਥੀਨ ਦੇ ਨਾਲ, ਪੋਲੀਥੀਨ ਅਸੀਂ ਲਿਆ ਮੋਟਾ ਥੋੜ੍ਹਾ ਜਿਹਾ, ਵੀ ਜਿਹਦੇ ਨਾਲ ਵੀ ਹਾਂ ਸਲਾਬਾ ਜਾਂ ਹੋਰ ਕੋਈ ਸਿਉਂਕ ਜਾਂ ਕਿਸੇ ਵੀ ਤਰ੍ਹਾਂ ਕੋਈ ਕੀੜਾ ਮਕੌੜਾ ਵੀ ਉਹਦੀ ਐਂਟਰ ਨਾ ਕਰ ਸਕੇ ਤੇ ਬੈਠਣ ਨੂੰ ਬੜਾ ਵਧੀਆ। ਉਹਨੂੰ ਅਸੀਂ ਲਪੇਟ ਦਿੱਤਾ, ਬਿਲਕੁਲ ਜ਼ੀਰੋ ਬਜਟ ਵਾਲਾ ਇਹ ਕੰਮ ਕੀਤਾ ਵੀ ਇਹਦੇ ਨਾਲ, ਨੈੱਟ ਦੇ ਨਾਲ, ਜੋ ਅਸੀਂ ਲਾਅਨ ਦੇ ਵਿੱਚ ਯੂਜ਼ ਕਰਦੇ ਹਾਂ। ਤੇ ਉਹ ਦਿੱਖ ਬੜੀ ਵਧੀਆ ਆਉਂਦੀ ਹੈ ਜਦੋਂ ਅਸੀਂ ਬੈਠਦੇ ਵੀ ਹਾਂ, ਅਸੀਂ ਨਹੀਂ ਹੋਰ ਬੰਦੇ ਵੀ ਬੈਠਦੇ ਆ। ਉਹ ਇੱਕ ਆਪਾਂ ਜਿਹੜੇ ਨੇ ਜਿਵੇਂ ਵਾਣ ਵਾਲਾ ਮੰਜਾ ਹੁੰਦਾ ਸੀ, ਵਾਣ ਵਾਲੇ ਮੰਜੇ ਤੇ ਥੋੜ੍ਹੀਆਂ ਜਿਹੀਆਂ ਬੀਡਸ ਹੁੰਦੇ ਸੀ, ਉਹ ਆਪਣੇ ਵੀ ਕੁਝ ਪੁਆਇੰਟਸ ਉਹ ਪ੍ਰੈਸ ਕਰਦੇ ਸੀਗੇ। ਤਾਂ ਇਹ ਇੱਥੇ ਬਹਿ ਕੇ, ਕਿਉਂਕਿ ਇਹਦੀ ਜਿਹੜੀ ਸਖਤਾਈ ਹੈ ਉਹ ਬੜਾ ਇੱਕ ਨਰਮ ਤੇ ਪਲੱਸ ਦੂਜਾ ਪਾਸਾ ਆਪਾਂ ਕਹਿ ਸਕਦੇ ਵੀ ਉਹ ਇਹੋ ਜਿਹਾ ਐਪਰੋਪਰੀਏਟ ਹੈ ਵੀ ਜੇ ਆਪਾਂ ਫਰਸ਼ ਵਾਲੇ ਆਪਾਂ ਗੱਲ ਕਰੀਏ, ਸੀਮੈਂਟ ਦੇ ਜੇ ਅ, ਕਿਸੇ ਬੈਠਣ ਵਾਲੀ ਥਾਂ ਦੀ ਗੱਲ ਕਰੀਏ, ਉਹਦੇ ਨਾਲੋਂ ਕਿਤੇ ਕਿਤੇ ਕਈ ਗੁਣਾ ਇਹ ਵਧੀਆ। ਸਾਨੂੰ ਇਹ ਜੀ ਛੇ ਮਹੀਨੇ ਇਹ ਚੱਲ ਜਾਂਦਾ ਹੈ ਤੇ ਛੇ ਮਹੀਨੇ ਦੇ ਵੀ ਸਿਆਲ ਸਾਲ ਦਾ ਟਾਈਮ ਟਾਈਮ ਕੱਢ ਗਿਆ, ਤੇ ਨਾਲੇ ਘੱਟੋ ਘੱਟ ਜਿਵੇਂ ਮੰਨ ਲਓ ਅਸੀਂ ਇਹਦੇ ਲਈ ਵੀਹ ਮਤਲਬ ਗੰਢਾਂ ਦੀ ਯੂਜ਼ ਵਰਤੋਂ ਕੀਤੀ, ਵੀ ਇੱਕ ਗੰਢ ਪੱਚੀ ਕਿਲੋ ਦੀ ਹੈ, ਤੇ ਉਹ ਕੀ ਮਾੜਾ, ਹਿੰਗ ਲੱਗੇ ਨਾ ਫਟਕੜੀ।
ਲੁਧਿਆਣਾ ਤੋਂ bureau report, S M Z News.